ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਬੜੀ ਧਿਆਨ ਦੇ ਨਾਲ ਸੁਣਨਾ ਤੇ ਮੁੱਦਾ ਵੀ ਬੜਾ ਗੰਭੀਰ ਆ। ਗੱਲ ਪੂਰੀ ਸੁਣਨੀ ਆ, ਵੀਡੀਓ ਨੂੰ ਸਕਿਪ ਨਹੀਂ ਕਰਨਾ, ਪੂਰੀ ਵੀਡੀਓ ਸੁਣਨੀ ਆ। ਗੱਲ ਅੱਜ ਲੱਗੇ ਆਪਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਕਰਨ। ਅੱਜ ਕੋਰਟ ਦੇ ਵਿੱਚ ਸੁਣਵਾਈ ਸੀ, ਸਤਾਰਾਂ ਦਸੰਬਰ ਅੱਜ। ਮੈਂ ਤੁਹਾਨੂੰ ਦੁਬਾਰੇ ਫਿਰ ਬੇਨਤੀ ਕਰਦਾ ਕਿ ਵੀਡੀਓ ਨੂੰ ਜ਼ਰੂਰ ਸੁਣਨਾ, ਸਕਿੱਪ ਨਹੀਂ ਕਰਨਾ ਤੇ ਪੂਰੀ ਵੀਡੀਓ ਸੁਣਨਾ। ਤੇ ਨਾਲ ਹੀ ਬੇਨਤੀ ਦਰਸ਼ਕਾਂ ਨੂੰ ਕਿ ਜਿਹੜੀ ਵੀਡੀਓ ਇਸ ਨੂੰ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਲਿਖਣੇ ਜ਼ਰੂਰ, ਤਾਂ ਕਿ ਸੱਚਾਈ ਦਾ ਜਿਹੜਾ ਅਸਲ ਪਤਾ ਲੱਗ ਸਕੇ। ਗੱਲਬਾਤ ਆਪਾਂ ਉਸ ਲੜਕੀ ਦੀ ਵੀ ਕਰਦੇ ਆ ਜੋ ਡੇਰੇ ਦੇ ਵਿੱਚ ਜਿਹਦਾ ਕਤਲ ਕੀਤਾ ਗਿਆ, ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਵੀ ਗੱਲ ਕਰਦੇ ਆ। ਉਸ ਤੋਂ ਪਹਿਲਾਂ ਕਰਦੇ ਆ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਅਖੌਤੀ ਯਾਰ ਦੀ। ਉਹ ਯਾਰ ਕਿਹੜਾ ਗਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ? ਔਰ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਗਾ ਹਰਨੇਕ ਸਿੰਘ ਨੇਕੀ। ਨਿਊਜ਼ੀਲੈਂਡ ਦੇ ਵਿੱਚ ਇੱਕ ਆਪਣਾ ਰੇਡੀਓ ਰੂਡੀਓ ਚਲਾਉਂਦਾ ਗਾ। ਉਹ ਨੇਕੀ ਨੇ ਜਿਹੜਾ ਕਿ ਇਸ ਨੂੰ ਪੱਟਿਆ ਪੰਜਾਬ ਦੇ ਵਿੱਚੋਂ, ਉਹ ਪੱਟ ਕੇ ਗੁਰੂਆਂ ਦੇ ਖਿਲਾਫ ਬੋਲਣ ਲਾਇਆ ਇਹਨੂੰ, ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ। ਅਕਾਲ ਤਖਤ ਦੇ ਜਥੇਦਾਰਾਂ ਦੇ ਖਿਲਾਫ ਬੋਲਣ ਲਾਇਆ, ਅਕਾਲ ਤਖਤ ਦੇ ਖਿਲਾਫ ਬੋਲਣ ਲਾਇਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਹੋਰ ਬਾਕੀ ਸਿੰਘਾਂ ਦੇ ਖਿਲਾਫ। ਜਿਸ ਤਰ੍ਹਾਂ ਨੇਕੀ ਜ਼ਹਿਰ ਉਗਲਦਾ ਗਾ, ਅੱਜ ਪੰਜਾਬ ਦੇ ਵਿੱਚ ਜਿਹੜੇ ਬੈਠੇ ਨੇ ਮਸੰਦ ਲੋਕ ਆ, ਅੱਜ ਉਹ ਵੀ ਗੱਲ ਧਿਆਨ ਦੇ ਨਾਲ ਸੁਣ ਲੈਣ। ਅੱਜ ਨੇਕੀ ਜਿਹੜਾ ਗਾ ਦੁਸ਼ਟ ਆ, ਜਿਹੜਾ ਇੱਕ ਪਾਪੀ ਆ, ਨਿਊਜ਼ੀਲੈਂਡ ਦੇ ਵਿੱਚ ਰੇਡੀਓ ਚਲਾਉਂਦਾ ਕੋਈ ਆਪਣਾ ਆ, ਤੁਸੀਂ ਦੇਖਦਾ ਹੋਣਾ ਜਬਲੀਆਂ ਜੇ ਮਾਰਦਾ ਜਾ ਜਾ ਜੇ ਕਰਦਾਗਾ, ਤੇ ਸਿੰਘ ਉਹਨੂੰ ਫੋਨ ਵੀ ਬਹੁਤ ਲਾਉਂਦੇ ਨੇ ਤੇ ਉਹਦੀ ਜਿਹੜੀ ਨੰਗੀ ਕਰਤੂਤ ਬਥੇਰੀ ਕੀਤੀ ਆ ਤੇ ਸਿੰਘਾਂ ਨੇ ਚਾਟਾ ਵੀ ਪਿੱਛੇ ਜੇ ਸੁਕਾ ਕੇ ਹਟੇ ਆ ਉਹਨੂੰ। ਜਿਸ ਤਰ੍ਹਾਂ ਕਹਿੰਦੇ ਤਰਪਾਲ ਨੂੰ ਸਿਉਂਦੇ ਹੁੰਦੇ ਆ, ਇਸ ਤਰ੍ਹਾਂ ਸਰੀਰ ਸਿਉਂਤਾ ਗਿਆ ਸੀ ਉਹਦਾ, ਉਸ ਪਾਪੀ ਦਾ। ਕਿਉਂਕਿ ਉਹਨੂੰ ਕਿਹਨੇ ਅਧਿਕਾਰ ਦਿੱਤਾ ਕਿ ਸਾਡੇ ਗੁਰੂਆਂ ਦੇ ਖਿਲਾਫ ਬੋਲਣਾ? ਉਹਨੂੰ ਕਿਹਨੇ ਅਧਿਕਾਰ ਦਿੱਤਾ ਕਿ ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਣਾ? ਉਹਨੂੰ ਕਿਹਨੇ ਅਧਿਕਾਰ ਦੇ ਦੇ ਦਿੱਤਾ ਸਾਡੇ ਸਿੰਘਾਂ ਦੇ ਖਿਲਾਫ ਬੋਲਣਾ?
ਤੇ ਨਿਊਜ਼ੀਲੈਂਡ ਵਾਲਾ ਜਿਹੜਾ ਨਿਕਲਿਆ, ਬਾਅਦ ਪਤਾ ਲੱਗਿਆ ਕਿ ਢੱਡਰੀਆਂ ਵਾਲਾ ਦਾ ਯਾਰ ਨਿਕਲਿਆ ਖਾਸ ਖਸਮ ਖਾਸ ਆ। ਤੇ ਜਿਸ ਤਰ੍ਹਾਂ ਢੱਡਰੀਆਂ ਵਾਲਾ ਨਿਊਜ਼ੀਲੈਂਡ ਵਾਲੇ ਤੋਂ ਸਿੱਖ ਕੇ ਸਾਰੀਆਂ ਗੱਲਾਂ, ਜਿਸ ਤਰ੍ਹਾਂ ਉਹ ਬੋਲਦਾ ਸੀ, ਬਕਵਾਸ ਕਰਦਾ ਸੀ, ਤੇ ਫਿਰ ਇਹਨੇ ਵੀ ਮਾਈਕ ਚੱਕ ਲਿਆ। ਇਹਨੇ ਆਖਿਆ ਵੀ ਚਲੋ ਆਹ ਕੰਮ ਵਧੀਆ ਗਾ, ਇਹ ਡੇਰੇ ਦੇ ਵਿੱਚ ਹੀ ਸਰ ਜਾਂਦਾ ਗਾ ਸਾਰਾ ਕੁਛ, ਕਿ ਲਾਈਵ ਹੋ ਜਾਓ, ਕਿਤੇ ਕਿਸੇ ਦਾ ਨਾਂ ਰੱਖ ਲਓ, ਸਵੇਰਾ ਰੱਖ ਲਓ, ਸਵੇਰ ਦਾ ਸਵੇਰਾ, ਸਵੇਰ ਦੀ ਟਾਈਮ, ਪਤਾ ਨਹੀਂ ਕੀ ਕੁਛ ਰੱਖਦਾ ਗਾ। ਤੇ ਬਿੰਦ ਦਿਨ ਦੇ ਵਿੱਚ ਦਸ ਵਾਰੀ ਲਾਈਵ ਹੋ ਜਾਣਾ, ਡੇਰੇ ਦੇ ਵਿੱਚ ਹਰ ਸ਼ਨੀਵਾਰ ਨੂੰ ਜਿਹੜਾ ਵੱਡਾ ਦੀਵਾਨ ਰੱਖਣਾ, ਜਿਨ੍ਹਾਂ ਦੇ ਵਿੱਚ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਹੁੰਦੀ ਸੀ। ਮੈਂ ਇਹ ਨਹੀਂ ਕਹਿੰਦਾ ਕਿ ਔਰਤਾਂ ਜਾਂ ਮਰਦ ਉੱਥੇ ਇਹ ਕੰਮ ਕਰਨ ਜਾਂਦੇ ਆ ਮਾੜਾ, ਪਰ ਉਹਨਾਂ ਨੂੰ ਇੱਕ ਵਿਸ਼ਵਾਸ ਸੀ ਗੁਰੂ ਤੇ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਆ ਤੇ ਉੱਥੇ ਉਹਨੂੰ ਢੱਡਰੀਆਂ ਵਾਲੇ ਤੇ ਵੀ ਵਿਸ਼ਵਾਸ ਸੀ ਉਹਨਾਂ ਲੋਕਾਂ ਨੂੰ। ਪਰ ਜਦੋਂ ਬੰਦੇ ਦੀਆਂ ਕਰਤੂਤਾਂ ਕਹਿੰਦੇ ਜੱਗ ਜ਼ਾਹਰ ਹੋਣ ਲੱਗ ਜਾਂਦੀਆਂ ਨੇ, ਫੇਰ ਸੰਗਤ ਨੂੰ ਪਤਾ ਲੱਗਦਾ ਤੇ ਫੇਰ ਸੰਗਤ ਪਿੱਛੇ ਹਟਦੀ ਆ, ਕਿਉਂਕਿ ਪੰਥ ਦਾ ਦੋਖੀ ਬੰਦਾ ਕੋਈ ਵੀ ਹੋਵੇ, ਬੰਦਿਆਂ ਤੋਂ ਬਚ ਸਕਦਾ ਪਰ ਗੁਰੂ ਤੋਂ ਨਹੀਂ ਬਚ ਸਕਦਾ। ਜਿਹੜਾ ਗੁਰੂਆਂ ਦੇ ਖਿਲਾਫ ਬੋਲਦਾ, ਜਿਹੜਾ ਮਾਤਾ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਬੋਲਣਾ, ਕਹਿ ਦੇਣਾ ਇਹ ਅਫੀਮ ਖਾਂਦਾ ਗਾ, ਮਾਤਾ ਭਾਗ ਕੌਰ ਦੇ ਖਿਲਾਫ ਬੋਲਣਾ, ਨਾਗਣ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਕੋਲੇ ਰਹਿੰਦੀ ਸੀ, ਬੜੇ ਬੜੇ ਵੱਡੇ ਇਲਜ਼ਾਮ ਲਾਉਣੇ, ਕਹਿੰਦਾ ਜੀ ਗ੍ਰੰਥਾਂ ਦੇ ਵਿੱਚ ਲਿਖਿਆ ਗਾ, ਇਹ ਢੱਡਰੀਆਂ ਵਾਲੇ ਦੀ ਸਟੇਟਮੈਂਟ ਆ, ਕਹਿੰਦਾ ਗ੍ਰੰਥਾਂ ਦੇ ਵਿੱਚ ਲਿਖਿਆ, ਇਹ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ, ਫਲਾਣੇ ਗ੍ਰੰਥ ਦੇ ਵਿੱਚ ਲਿਖਿਆ। ਉਹ ਢੱਡਰੀਆਂ ਨੂੰ ਪੁੱਛਣਾ ਹੋਵੇ, ਗ੍ਰੰਥਾਂ ਦੇ ਵਿੱਚ ਤਾਂ ਉਹ ਕੁਝ ਲਿਖਿਆ ਜੋ ਅਸੀਂ ਆਪਣੇ ਮੂੰਹੋਂ ਨਹੀਂ ਸੁਣਾ ਸਕਦੇ ਤੇ ਨਾ ਹੀ ਨਿਗਲ ਸਕਦੇ ਆ। ਤੇ ਫਿਰ ਤੂੰ ਸਾਰਾ ਗ੍ਰੰਥਾਂ ਦੇ ਵਿੱਚ ਉਹ ਬੋਲ ਦਿਆ ਕਰ ਭਾਈ, ਤੂੰ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ ਤੂੰ ਸਿੱਖ ਕੌਮ ਨੂੰ ਗੁੰਮਰਾਹ ਕਿਉਂ ਕਰਨ ਲੱਗਿਆਗਾ? ਹੁਣ ਇਹਦੇ ਡੇਰੇ ਦੇ ਵਿੱਚ ਜੋ ਹੁਣ ਕੇਸ ਚੱਲ ਰਿਹਾ, ਜੋ ਲੜਕੀ ਇਹਨਾਂ ਨੇ ਮਾਰੀ ਗਈ ਆ, ਪਰਿਵਾਰ ਦਾ ਇਲਜ਼ਾਮ ਆ ਕਿ ਢੱਡਰੀਆਂ ਵਾਲੇ ਨੇ ਉਹਦੇ ਨਾਲ ਬਲਾਤਕਾਰ ਕੀਤਾ। ਬਲਾਤਕਾਰ ਤੋਂ ਕਰਨ ਤੋਂ ਬਾਅਦ ਜਿਹੜਾ ਉਹਨੂੰ ਜ਼ਹਿਰ ਦਿੱਤਾ ਗਿਆ, ਜ਼ਹਿਰ ਦੇ ਕੇ ਜਿਹੜਾ ਲੜਕੀ ਦੀ ਜਿਹੜੀ ਮੌਤ ਹੋ ਜਾਂਦੀ ਆ, ਬਹੁਤ ਵਿਸ਼ਾ ਚਿੰਤਾਜਨਕ ਵਿਸ਼ਾ ਗਾ।
ਤੇ ਹੁਣ ਇਹਨਾਂ ਦੀਆਂ ਭੇਡਾਂ ਨੇ ਨਹੀਂ ਮੰਨਣਾ ਇਹ ਗੱਲ ਆ, ਸਾਡਾ ਭਾਈ ਸਾਹਿਬ ਆ, ਸਾਡਾ ਭਾਈ ਸਾਹਿਬ ਆ। ਹੁਣ ਇਹ ਜਿਹੜਾ ਕਾਰਾ ਹੋਇਆ ਤੇਰਾਂ ਸਾਲ ਪਹਿਲਾਂ, ਲੜਕੀ ਦੀ ਮੌਤ ਹੋਈ ਆ, ਉਸ ਪਰਿਵਾਰ ਨੂੰ ਅਕਾਲੀ ਦੇ ਗੁੰਡਿਆਂ ਵੱਲੋਂ ਰੁਪਈਏ ਦੇ ਕੇ ਟਿਕਾ ਦਿੱਤਾ ਕੇਰਾਂ, ਤੇ ਬਾਅਦ ਦੇ ਵਿੱਚ ਫਿਰ ਜਦੋਂ ਉਹਦਾ ਭਰਾ ਨਾ ਮੰਨਿਆ, ਕਿਉਂਕਿ ਜਿਹਦੀ ਧੀ ਜਿਹਦੀ ਭੈਣ ਬੜੇ ਪਿਆਰੇ ਹੁੰਦੇ ਆ, ਭੈਣ ਭਰਾ ਦਾ ਰਿਸ਼ਤਾ, ਜਾਨੋਂ ਪਿਆਰੀ ਭੈਣ ਜਿਸ ਦੀ ਗਈ ਹੋਵੇ ਨੌਜਵਾਨ ਲੜਕੀ, ਤੇ ਉਹਨੂੰ ਫਿਰ ਚੈਨ ਕਿੱਥੇ ਪੈਂਦੀ ਆ? ਤੇ ਉਹ ਨੌਜਵਾਨ ਫੇਰ ਧੱਕੇ ਖਾਂਦਾ ਥਾਣਿਆਂ ਦੇ, ਐਸਪੀਆਂ ਦੇ, ਡੀਐਸਪੀਆਂ ਦੇ, ਆਖਰ ਉਹਨੂੰ ਹਾਈ ਕੋਰਟ ਦੁਆਰੇ ਪਹੁੰਚਣਾ ਪਿਆ। ਹਾਈ ਕੋਰਟ ਨੇ ਬੜਾ ਸਟੈਂਡ ਲੈਤਾ, ਸਖਤ ਸਟੈਂਡ ਲੈਤਾ, ਐਸਐਸਪੀ ਬੁਲਾਏ, ਪੰਜਾਬ ਦਾ ਡੀਜੀਪੀ ਬੁਲਾਇਆ ਤੇ ਬੁਲਾ ਕੇ ਪੁੱਛਿਆ, ਭਾਈ ਤੁਸੀਂ ਦੱਸੋ ਇਸ ਲੜਕੀ ਦੀ ਜਿਹੜੀ ਜ਼ਹਿਰ ਦੇ ਨਾਲ ਮੌਤ ਹੋਈ ਆ, ਰੇਪ ਹੋਇਆ ਲੜਕੀ ਦੇ ਨਾਲ ਆ, ਤੁਸੀਂ ਇਹਦੇ ਵਿੱਚ ਦੱਸੋ ਹੁਣ ਤੱਕ ਕੀਤਾ ਕੀ ਆ? ਤਾਂ ਜਵਾਬ ਕੋਈ ਨਾ ਆਇਆ ਤੇ ਹਲਫਨਾਮਾ ਦੇਣਾ ਪਿਆ ਪੰਜਾਬ ਦੇ ਡੀਜੀਪੀ ਨੂੰ। ਤੇ ਫਿਰ ਝੱਟ ਪੁਲਿਸ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਪਰਚਾ ਦਰਜ ਕਰ ਲੈਂਦੀ ਹੈ ਤਿੰਨ ਸੌ ਦੋ ਦਾ ਕਤਲ ਦਾ, ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ, ਪੰਜ ਸੌ ਛੇ ਦਾ ਡਰਾਉਣਾ ਧਮਕਾਉਣਾ ਧਮਕੀਆਂ ਦੇਣੀਆਂ। ਅੱਜ ਪਤਾ ਨਹੀਂ ਉਹ ਪਰਿਵਾਰ ਕਿਸ ਹਾਲਤ ਦੇ ਵਿੱਚ ਹੈ, ਕਿੱਥੇ ਰਹਿ ਰਿਹਾ ਹੈਗਾ। ਇਹਨਾਂ ਦੇ ਗੁੰਡਿਆਂ ਵੱਲੋਂ, ਢੱਡਰੀਆਂ ਵਾਲੇ ਦੇ ਗੁੰਡਿਆਂ ਵੱਲੋਂ ਉਹਦਾ ਪਰਿਵਾਰ ਦਾ ਵੀ ਖੇਰੂ ਖੇਰੂ ਕਰ ਦਿੱਤਾ। ਤੁਸੀਂ ਅੱਗੇ ਦੇਖੋ ਇਹ ਸਾਰਾ ਕੁਝ ਜੋ ਕੁਝ ਵਾਪਰਿਆ। ਹੁਣ ਸਟੇਟਮੈਂਟ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਆ ਰਹੀ ਆ, ਹਾਲੇ ਵੀ ਕਹਿੰਦਾ ਜੀ ਮੈਂ ਸੱਚਾਂਗਾ। ਭਾਈ ਇਹ ਤਾਂ ਸਾਰੇ ਕਹਿੰਦੇ ਹੁੰਦੇ ਆ ਵੀ ਮੈਂ ਸੱਚਾ, ਇਹ ਕਦੋਂ ਕਹਿੰਦਾ ਹੁੰਦਾ ਵੀ ਮੈਂ ਕਿਸੇ ਨਾਲ ਭਾਈ ਰੇਪ ਕੀਤਾਗਾ? ਚੋਰ ਕਦੋਂ ਕਹਿੰਦਾ ਕਿ ਮੈਂ ਚੋਰੀ ਕੀਤੀ ਹੈ ਫਲਾਨਿਆਂ ਦੀ? ਤੇ ਇਹ ਤਾਂ ਸਰਸੇ ਵਾਲਾ ਵੀ ਕਹਿੰਦਾ ਕਿ ਭਾਈ ਮੈਂ ਸੱਚਾਂਗਾ। ਸਰਸੇ ਵਾਲਾ ਤਾਂ ਅੱਜ ਵੀ ਕਹੀ ਜਾਂਦਾ ਸਾਡਾ ਬਾਬਾ ਸੱਚਾਗਾ। ਤੇ ਉਦੋਂ ਬਾਬਾ ਆਸੂ ਰਾਮ ਜਿਹੜਾ ਹੈਗਾ, ਆਸਾ ਰਾਮ ਆ, ਰਾਮਪਾਲ ਆ, ਜਾਂ ਜਿਹੜੇ ਹੋਰ ਬਾਬੇ ਫੜੇ ਹੋਏ ਨੇ, ਉਹ ਤਾਂ ਆਪ ਕਹਿੰਦੇ ਉਹਨਾਂ ਦੇ ਘਰ ਦੇ ਤਾਂ ਵੀ ਸਾਡੇ ਬਾਬੇ ਤਾਂ ਸੱਚਾ ਗਾ, ਇਹ ਤਾਂ ਵਿਰੋਧੀਆਂ ਨੇ ਫਸਾ ਫਸਾਤਾ। ਤੇ ਦੂਜੇ ਪਾਸੇ ਅੱਜ ਸਟੇਟਮੈਂਟ ਆ ਰਹੀ ਹੈ ਢੱਡਰੀਆਂ ਵਾਲੇ ਦੀ, ਕਹਿੰਦੀ ਮੈਂ ਤਾਂ ਵਿਹੰਗਮ ਆ। ਵਿਹੰਗ ਮੀਨਿੰਗ ਆ ਕਹਿੰਦਾ ਮੈਂ ਤਾਂ ਕਿਸੇ ਲੜਕੀ ਦੇ ਹੱਥੋਂ, ਬੀਬੀ ਦੇ ਹੱਥੋਂ ਅੱਜ ਤੱਕ ਤੇਰਾਂ ਸਾਲ ਹੋ ਗਏ, ਕਹਿੰਦਾ ਰੋਟੀ ਨਹੀਂ ਖਾਧੀ। ਕਹਿੰਦਾ ਰੋਟੀ ਮੇਰੇ ਸਿੰਘ ਖਵਾਉਂਦੇ ਆ ਮੈਨੂੰ, ਕਹਿੰਦਾ ਰੋਟੀ ਵੀ ਮੇਰੇ ਸਿੰਘ ਪਕਾਉਂਦੇ ਆ। ਨਾ ਕਹਿੰਦਾ ਮੇਰੇ ਡੇਰੇ ਦੇ ਵਿੱਚ ਮੇਰੇ ਕੋਲ ਇਕੱਲੀ ਬੀਬੀ ਹੁੰਦੀ ਸੀ ਕੋਈ, ਨਾ ਕਹਿੰਦਾ ਮੇਰੀ ਮਾਂ ਵੀ ਮੇਰੇ, ਮੈਂ ਕਿਹਾ ਕਹਿੰਦਾ ਮੇਰੀ ਮਾਂ ਨੂੰ ਮੇਰੇ ਪਿਓ ਨੂੰ ਨਾਲ ਲੈ ਕੇ ਆਈ ਤਾਂ ਜਾ ਕੇ ਮਿਲੀ ਮਾਂ ਨੂੰ, ਕਹਿੰਦਾ ਮੈਂ ਕਿਹਾ। ਵੇਖੋ ਕਿੱਡੀ ਹਰਾਮ ਦੀ ਗੱਲ ਹੈ ਇਹ, ਝੂਠ ਪਣਾ ਦੇਖੋ। ਕਹਿੰਦਾ ਮੇਰੀ ਮਾਂ ਨੂੰ ਕਿਹਾ ਮੇਰੇ ਪਿਓ ਨੂੰ ਨਾਲ ਲੈ ਕੇ ਮੈਂ ਤਾਂ ਮਿਲੂੰਗਾ। ਕਹਿੰਦਾ ਕੋਈ ਬੀਬੀ ਮੇਰੀ ਗੱਡੀ 'ਚ ਨਹੀਂ ਬੈਠੀ। ਅਸੀਂ ਮੰਨ ਲੈਂਦੇ ਹਾਂ ਤੁਹਾਡੀਆਂ ਸਾਰੀਆਂ ਗੱਲਾਂ, ਤੁਹਾਨੂੰ ਪ੍ਰਸਾਦਾ ਨਹੀਂ ਬੀਬੀ ਖਵਾਉਂਦੀ ਹੋਣੀ, ਨਹੀਂ ਤੁਹਾਡੇ ਕੋਲ ਕੋਈ ਇਕੱਲੀ ਬੀਬੀ ਗਈ ਹੋਣੀ, ਪਰ ਆ ਜਿਹੜੇ ਫੋਨ ਨੇ, ਆ ਜਿਹੜੇ ਮੋਬਾਇਲ ਫੋਨ ਨੇ, ਇਹ ਬੀਬੀਆਂ ਨੂੰ ਬੁਲਾਉਂਦੇ ਇਕੱਲੀਆਂ ਨੂੰ ਆ। ਮਾਫ ਕਰਨਾ ਮੈਨੂੰ ਗੱਲ ਕਹਿਣੀ ਪੈ ਰਹੀ ਹੈ, ਗੱਲ ਹੈ ਸੱਚ ਆ ਤੇ ਕੌੜੀ ਆ। ਆ ਜਿਹੜੇ ਫੋਨ ਨੇ ਜਿਹੜੇ ਇਹ ਬੁਲਾਉਂਦੇ ਬੀਬੀਆਂ ਨੂੰ ਇਕੱਲੀਆਂ ਨੂੰ ਆ, ਰਾਤਾਂ ਨੂੰ ਬੁਲਾਉਂਦੇ ਆ, ਦਿਨੇ ਬੁਲਾਉਂਦੇ ਆ। ਤੁਹਾਡੇ ਆਲੇ ਦੁਆਲੇ ਸਭ ਕੁਝ ਵਾਪਰਦਾਗਾ। ਤੁਹਾਡੀ ਜ਼ਿੰਦਗੀ ਦੇ ਵਿੱਚ, ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਇਹਨਾਂ ਫੋਨਾਂ ਦੇ ਜ਼ਰੀਏ। ਤੇ ਹੁਣ ਸੀਸੀਟੀਵੀ ਕੈਮਰੇ ਹੱਥ ਲੱਗ ਜਾਣਗੇ, ਪਰ ਉਸ ਟਾਈਮ ਦੇ ਸੀਸੀਟੀਵੀ ਕੈਮਰੇ ਹੁਣ ਬਾਰਾਂ ਤੇਰਾਂ ਸਾਲਾਂ ਦੇ ਕਿੱਥੋਂ ਮਿਲਣਗੇ ਬਈ? ਅੱਜ ਢਕਵੰਜ ਕਰਦੇ ਆ ਲੋਕ, ਸੀਸੀਟੀਵੀ ਕੈਮਰੇ ਵੀ ਲਵਾ ਲੈਂਦੇ ਆ ਕਮਰਿਆਂ ਦੇ ਵਿੱਚ, ਪਰ ਬੜਾ ਉਲਟ ਫੇਰ ਹੋ ਜਾਂਦਾ, ਸਭ ਕੁਝ ਹੋ ਜਾਂਦਾ ਇਹਦੇ ਵਿੱਚ। ਅੱਜ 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 ਦੇ ਸਮਾਜ ਦੇ ਵਿੱਚ ਤੁਸੀਂ ਸੀਸੀਟੀਵੀ ਕੈਮਰੇ ਲਵਾ ਲਓ, ਉਹਦੇ ਵਿੱਚ ਵੀ ਗੜਬੜ ਹੋ ਜਾਂਦੀ ਆ, ਆਵਾਜ਼ ਦੇ ਵਿੱਚ ਵੀ ਗੜਬੜ ਹੋ ਜਾਂਦੀ ਆ, ਬੜਾ ਕੁਝ ਹੋ ਸਕਦਾਗਾ, ਬੜਾ ਕੁਝ ਹੋ ਹੀ ਜਾਂਦਾਗਾ। ਪਰ ਇਹ ਕਹਿਣਾ ਕਿ ਫਲਾਨੇ ਤੇ ਉਂਗਲ ਚੱਕ ਦਿੱਤੀ, ਸਵੇਰੇ ਉੱਠਣ ਸਾਰ ਫਲਾਨੇ ਤੇ ਉਂਗਲ ਚੱਕ ਦਿੱਤੀ, ਧਮਕ ਤੇ ਉਂਗਲ ਚੱਕ ਦਿੱਤੀ, ਉਦੋਂ ਸੌਖਾ ਸੀ ਦੁੱਖ ਭੰਜਨੀ ਦੇ ਖਿਲਾਫ ਬੋਲਣਾ, ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਣਾ, ਸਾਡੇ ਗੁਰੂਆਂ ਦੇ ਖਿਲਾਫ ਬੋਲਣਾ। ਤੇ ਕਥਾ ਕਿੱਥੋਂ ਸੁਣਾਉਣਾ ਭਾਈ ਤੁਸੀਂ? ਸਾਹਿਬਜ਼ਾਦਿਆਂ ਦੀ ਕਥਾ ਕਿੱਥੇ ਲਿਖੀ ਹੈ? ਕਥਾ ਕਿੱਥੋਂ ਸੁਣਾਉਂਦੇ ਹੋ? ਇਹ ਅਰਦਾਸ ਕਿੱਥੇ ਕਰਦੇ ਹੋ? ਕਿੱਥੇ ਲਿਖੀ ਅਰਦਾਸ? ਇਹ ਜਾਪ ਸਾਹਿਬ ਦੀ ਬਾਣੀ ਕਿੱਥੋਂ ਆਉਂਦੀ ਹੈ? ਕਿੱਥੇ ਲਿਖੀ ਹੋਈ ਹੈ? ਕਿਹੜੇ ਗ੍ਰੰਥ 'ਚ ਲਿਖੀ ਆ? ਸਵਈਏ ਕਿੱਥੇ ਲਿਖੇ ਨੇ? ਇਹ ਜਵਾਬ ਦੇਣ ਮੈਨੂੰ ਇਹ ਲੋਕ ਜਿਹੜੇ ਕਹਿੰਦੇ ਅਸੀਂ ਦਸਵੇਂ ਗ੍ਰੰਥ ਨੂੰ ਨਹੀਂ ਮੰਨਦੇ, ਅਸੀਂ ਸੂਰਜ ਪ੍ਰਕਾਸ਼ ਨੂੰ ਨਹੀਂ ਮੰਨਦੇ, ਅਸੀਂ ਧੌਂਕੇ ਗ੍ਰੰਥ ਨੂੰ ਨਹੀਂ ਮੰਨਦੇ, ਤੇ ਜਿਹੜੀਆਂ ਸਵੇਰ ਦੀਆਂ ਤਿੰਨ ਬਾਣੀਆਂ ਨੇ ਤੇ ਇਹ ਕਿੱਥੋਂ ਆਈਆਂ ਨੇ, ਕਿੱਥੋਂ ਕਿਉਂ ਮੰਨਦੇ ਹੋ ਤੁਸੀਂ ਫਿਰ ਇਸ ਨੂੰ?
ਇਹ ਸਾਰਾ ਢਕਵੰਜ ਖੋਲ੍ਹਿਆ ਹੋਇਆ ਇਹਨਾਂ ਲੋਕਾਂ ਨੇ, ਇੱਕ ਮੁੱਦਾ ਬਣਾਇਆ ਹੋਇਆ ਹੈਗਾ ਸਿਰਫ ਇੱਕ ਲੋਕਾਂ ਨੇ। ਜਿੰਨੇ ਨਾਸਤਿਕ ਢੱਡਰੀਆਂ ਵਾਲੇ ਨੇ ਪੰਜਾਬ ਦੇ ਵਿੱਚ ਖੜੇ ਕਰ ਦਿੱਤੇ, ਬਣਾ ਦਿੱਤੇ, ਸੌ ਸਾਲ ਦੇ ਵਿੱਚ ਨਹੀਂ ਕਿਸੇ ਤੋਂ ਬਣੇ ਜਿੰਨੇ ਇਹ ਪੰਜ ਦਸ ਸਾਲਾਂ ਦੇ ਵਿੱਚ, ਦਸ ਪੰਦਰਾਂ ਸਾਲਾਂ ਦੇ ਵਿੱਚ ਸਿੱਖ ਕੌਮ ਦੇ ਵਿਰੋਧੀ ਖੜੇ ਕਰ ਗਿਆ। ਸਿੱਖ ਕੌਮ ਦੇ ਵਿੱਚ ਨਾਸਤਿਕਤਾ ਭਰ ਦਿੱਤੀ, ਸਿੱਖ ਕੌਮ ਦੇ ਵਿੱਚ ਇੱਕ ਅਜਿਹੀ ਜ਼ਹਿਰ ਭਰ ਦਿੱਤੀ ਤੇ ਸਿੱਖ ਕੌਮ ਦੇ ਵਿੱਚ ਇੱਕ ਮੈਂ ਉਹ ਕਹੂੰਗਾ ਕਿ ਸਿੱਖ ਕੌਮ ਦੇ ਅੰਦਰ ਜਿਹੜਾ ਆਪਾਂ ਇਹ ਕਹਿ ਲਈਏ ਕਿ ਦਿਮਾਗ ਦੇ ਅੰਦਰ ਇੱਕ ਉਹ ਕੀੜਾ ਭਰ ਦਿੱਤਾ ਕਿ ਤੁਸੀਂ ਹਰ ਇੱਕ ਨੂੰ ਚੈਲੰਜ ਕਰ ਸਕਦੇ ਹੋ, ਹਰੇਕ ਨੂੰ ਤੁਸੀਂ ਜਿਹੜਾ ਵੀ ਗੁਰੂ ਆ ਤੁਸੀਂ ਉਹ ਤੇ ਵੀ ਟਿੱਪਣੀ ਕਰ ਸਕਦੇ ਹੋ, ਅਕਾਲ ਤਖਤ ਤੇ ਕਰ ਸਕਦੇ ਹੋ, ਜਥੇਦਾਰਾਂ ਤੇ ਕਰ ਸਕਦੇ ਹੋ, ਜਥੇਦਾਰਾਂ ਤੇ ਕਰ ਸਕਦੇ ਆ, ਪਰ ਉਹ ਕਰੇ ਜਿਹੜਾ ਪੂਰਨ ਸਿੱਖ ਹੋਵੇ ਅਤੇ ਮੋਨੀ ਘੋਨੀ ਦਾੜ੍ਹੀ ਵਾਲਾ ਨਾ ਹੋਵੇ, ਅੰਮ੍ਰਿਤਧਾਰੀ ਹੋਵੇ, ਬਾਣੀ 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 ਦਾ ਧਾਰਨੀ ਹੋਵੇ ਅਤੇ ਜਣਾ ਖਣਾ ਮੂੰਹ ਚੱਕ ਕੇ ਜਿਹੜਾ ਹਰੇਕ ਲੈਬ ਹੋ ਜਾਂਦਾ ਹੈ, ਹਰੇਕ ਜਿਹੜਾ ਕਟਾਸ ਕੱਸਦਾਗਾ। ਇਹ ਜਿਹੜਾ ਸਾਰਾ ਕੁਝ ਜਿਹੜਾ ਲਾਇਆ ਗਿਆ ਇਹ ਢੱਡਰੀਆਂ ਵਾਲੇ ਦੀ ਦੇਣ ਹੈ। ਇਹ ਕਹਿੰਦੇ ਹੁੰਦੇ ਆ ਅਕਾਲ ਪੁਰਖ ਦੀ ਮਾਰ ਤੇ ਗੁਰੂ ਦੀ ਮਾਰ ਆ। ਜਦੋਂ ਤੁਸੀਂ ਹਟਦੇ ਤੁਹਾਡੇ ਚੋਟਾਂ ਬੜੀਆਂ ਲੱਗਦੀਆਂ ਨੇ, ਤੁਸੀਂ ਚੋਟਾਂ ਤੋਂ ਸੰਭਲਦੇ ਨਹੀਂ ਕਿ ਤੁਹਾਡੇ ਚੋਟ ਲੱਗ ਗਈ। ਗੁਰੂ ਨੇ ਕਹਿ ਦਿੱਤਾ ਕਿ ਭਾਈ ਇਸ ਚੋਟ ਤੋਂ ਬਾਅਦ ਇਹ ਤੁਹਾਡੇ ਚੋਟ ਤਾਂ ਲੱਗੀ ਆ ਕਿ ਤੁਸੀਂ ਬੰਦੇ ਬਣ ਜਾਓ, ਬੰਦੇ ਦੇ ਪੁੱਤ ਬਣ ਜਾਓ, ਪਰ ਤੁਸੀਂ ਨਹੀਂ ਹਟੇ ਤੇ ਤੁਹਾਡੇ ਤੇ ਆ ਕੇ ਉਹ ਕਲਹਿਣੀ ਅੱਜ ਤੁਹਾਡੀ ਮੌਤ ਤੁਹਾਨੂੰ ਬਾਜਾਂ ਮਾਰ ਰਹੀ ਆ, ਅੱਜ ਤੁਹਾਨੂੰ ਸੁਨਹਿਰੀਆ ਜੇਲ੍ਹ ਬਾਜਾਂ ਮਾਰ ਰਹੀ ਆ। ਜਿਸ ਤਰ੍ਹਾਂ ਦਾ ਆਸਣ ਸਰਸੇ ਵਾਲੇ ਦਾ ਸੀ, ਸੇਮ ਆਸਣ ਢੱਡਰੀਆਂ ਵਾਲੇ ਦਾ ਸੀ। ਜਿਹੇ ਜਿਹੇ ਕੱਪੜੇ ਸਰਸੇ ਵਾਲੇ ਪਾਉਂਦਾ ਸੀ, ਸੇਮ ਢੱਡਰੀਆਂ ਵਾਲਾ ਪਾਉਂਦਾ ਸੀ। ਜਿਹੇ ਜਿਹੇ ਬੂਟ ਸਰਸੇ ਵਾਲਾ ਪਾਉਂਦਾ ਸੀ, ਉਹੋ ਜਿਹੇ ਬੂਟ ਢੱਡਰੀਆਂ ਵਾਲਾ ਪਾਉਂਦਾ ਸੀ। ਬੁਲਟ, ਮੋਟਰਸਾਈਕਲ, ਕਾਰਾਂ, ਸਾਰਾ ਕੁਛ ਸੇਮ, ਭੋਰਾ ਵੀ ਸੇਮ, ਕੋਠੀ ਵੀ ਸੇਮ ਤੇ ਉਹੀ ਪਰਚੇ ਵੀ ਸੇਮ, ਕਤਲ ਦਾ, ਬਲਾਤਕਾਰ ਦਾ, ਧਮਕੀ ਦਾ ਕਤਲ, ਸਾਰਾ ਕੁਝ ਸੇਮ। ਢੱਡਰੀਆਂ ਦੀ ਸਟੇਟਮੈਂਟ ਆਈ ਸੀ ਕਿ ਢੱਡਰੀਆਂ ਵਾਲੇ ਆ ਸੌਦਾ ਸਾਧ ਕਹਿੰਦੇ ਬਾਹਰ ਆਇਆ, ਆਖੇ ਉਹਦੇ ਚੇਲੇ ਕਹਿੰਦੇ ਆ ਸਾਡਾ ਕਿ ਗੁਰੂ ਹੈਗਾ ਤਾਂ ਹੈਗਾ, ਅਸੀਂ ਉਹਦੇ ਮਗਰ ਜਾਵਾਂਗੇ ਤਾਂ ਜਾਵਾਂਗੇ। ਕਹਿੰਦਾ ਅਗਲੇ ਸਟੈਂਡ ਤੇ ਖੜਿਆ, ਕਹਿੰਦਾ ਇਹ ਹੁੰਦਾ ਸਟੈਂਡ, ਕਹਿੰਦਾ ਤੁਸੀਂ ਵੀ ਇਸ ਸਟੈਂਡ ਤੇ ਰਿਹਾ ਕਰੋ। ਉਦਾਹਰਨ ਦਿੱਤੀ ਫਿਰ ਉਹਨੇ, ਕਹਿੰਦਾ ਉਹ ਸਰਸੇ ਵਾਲੇ ਨੇ ਇੰਨਾ ਖੂਨਦਾਨ ਕਰਦਾ ਜੀ, ਉਹ ਇੰਨਾ ਉਹ ਕਰਦਾਗਾ।
ਦੱਸੋ, ਪੰਜਾਬ ਦੇ ਵਿੱਚ ਕੌਣ ਖੂਨਦਾਨ ਨਹੀਂ ਕਰਦਾ? ਕਿਸ ਕਿਸ ਨੇ ਖੂਨਦਾਨ ਨਹੀਂ ਕੀਤਾ ਹੋਣਾ ਪੰਜਾਬ ਦੇ ਉਸ ਨੌਜਵਾਨ ਨੇ? ਤੁਹਾਡੀਆਂ ਜਿਹੜੀਆਂ ਇਹ ਕਿ ਤੁਸੀਂ ਜਿਹੜਾ ਚੈਨਲ ਬਣਾ ਬਣਾ ਕੇ ਵੱਡੇ ਕਿ ਤੁਹਾਨੂੰ ਸੋਭਾ ਦਿੰਦਾਗਾ, ਤੁਹਾਡੀ ਗੱਲ ਕਹੀ ਹੋਈ ਲੱਖਾਂ 'ਚ ਜਾਂਦੀ ਆ। ਤੁਹਾਨੂੰ ਪਤਾ ਸੀ ਕਿ ਅਸੀਂ ਦਬਾਉਣਾ ਚਾਹੁੰਦੇ ਅਸੀਂ ਆਪਦੀ ਇੱਕ ਗੱਲ ਦੇ ਨਾਲ ਕਿ ਸਾਡੀ ਗੱਲ ਘਰ ਘਰ ਦੀ ਆਲੇ ਦੇ ਉੱਤੇ ਜਾ ਕੇ ਥ੍ਰੈਟ ਕਰਦੇ ਆ ਸਾਡੀ ਗੱਲ। ਇਹ ਗੱਲ ਤੁਸੀਂ ਤੁਹਾਨੂੰ ਪਤਾ ਸੀ ਕਿ ਸਾਡੀ ਗੱਲ ਦੇ ਨਾਲ ਬੰਦੇ ਦੀ ਮਾਨਸਿਕਤਾ ਜਿਹੜੀ ਉੱਤੇ ਬੋਝ ਪੈਂਦਾਗਾ, ਸੋਚਣ ਦੇ ਲਈ ਮਜਬੂਰ ਹੁੰਦਾਗਾ। ਇਸ ਕਰਕੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਾਰਾ ਕੁਝ ਜਿਹੜਾ ਕੀਤਾ ਜਾਣਬੁੱਝ ਕੇ ਕਰਦਾ ਰਿਹਾ। ਹਰ ਇੱਕ ਮੁੱਦੇ ਤੇ ਸਿੱਖਾਂ ਦਾ ਮੁੱਦਾ ਹੁੰਦਾ, ਸਿੱਖਾਂ ਦੇ ਖਿਲਾਫ ਬੋਲਣਾ, ਨਿਹੰਗ ਸਿੰਘਾਂ ਦੇ ਖਿਲਾਫ ਬੋਲਣਾ, ਦਮਦਮੀ ਟਕਸਾਲ ਦੇ ਖਿਲਾਫ ਬੋਲਣਾ, ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਣਾ ਤੇ ਹੋਰ ਜਿਹੜੇ ਸਿੰਘ ਨੇ ਜੋ ਕੋਈ ਲੰਗਰ ਲਾਉਂਦਾ ਤਾਂ ਵੀ ਉਸ ਦੇ ਖਿਲਾਫ ਬੋਲਣਾ। ਜਿਹੜਾ ਵੀ ਕੋਈ ਚੰਗਾ ਕਾਰਜ ਕਰਦਾ ਗੁਰੂ ਦਾ ਸਿੱਖ, ਸਾਰਿਆਂ ਦੇ ਖਿਲਾਫ ਢੱਡਰੀਆਂ ਵਾਲੇ ਨੇ ਜ਼ਹਿਰ ਉਗਲਣੀ ਉਗਲਣਾ। ਅੱਜ ਪਤਾ ਲੱਗਦਾਗਾ, ਅੱਜ ਅੱਜ ਸਤਾਰਾਂ ਤਰੀਕ ਆ, ਇੱਕ ਅੱਧੇ ਤਰੀਕਾ ਹੋਰ ਪੈਣਗੀਆਂ। ਢੱਡਰੀਆਂ ਵਾਲਿਆ ਯਾਦ ਰੱਖ ਤੇ ਆਪਣਾ ਵਿਹੰਗਮਾਂ ਨੂੰ ਕਹਿ ਦੇ ਤੇਰਿਆਂ ਨੂੰ ਕਿ ਰਜਾਈਆਂ ਰਜੂਈਆਂ ਭਾਈ ਬਿਸਤਰੇ ਤੁਸੀਂ ਪਟੋਕਲੀਆਂ ਬੰਨ੍ਹ ਲਓ। ਹੁਣ ਕਿਹੜੀ ਜੇਲ੍ਹ ਦੇ ਵਿੱਚ ਜਾਣਾ, ਕਿਹੜੀ ਜੇਲ੍ਹ ਸੂਟ ਕਰਦੀ ਆ ਤੁਹਾਨੂੰ, ਤੇ ਉਹਦੇ ਵਿੱਚ ਚਲੇ ਜਾਓ। ਹੰਕਾਰ ਨੂੰ ਮਾਰ ਜ਼ਰੂਰ ਪੈਂਦੀ ਆ। ਹੰਕਾਰ ਚਾਹੇ ਕੋਈ ਵੀ ਕਰੇ, ਆਮ ਮਨੁੱਖ ਕਰੇ, ਕੋਈ ਡੇਰੇਦਾਰ ਕਰੇ, ਕੋਈ ਸਰਕਾਰੀ ਸਾਧ ਕਰੇ, ਸੰਤ ਕਰੇ, ਕੋਈ ਸਰਕਾਰੀ ਕੁਰਸੀਆਂ ਤੇ ਬੈਠਣ ਵਾਲਾ ਵਜ਼ੀਰ ਕਰੇ, ਮੰਤਰੀ ਕਰੇ, ਸੰਤਰੀ ਕਰੇ, ਚਾਹੇ ਪ੍ਰਧਾਨ ਮੰਤਰੀ ਕਰੇ, ਚਾਹੇ ਮੁੱਖ ਮੰਤਰੀ ਕਰੇ, ਹੰਕਾਰ ਨੂੰ ਜਿਹੜਾ ਮਾਰ ਪੈਂਦੀ ਹੈ ਹਮੇਸ਼ਾ। ਉਸ ਰੱਬ ਤੋਂ ਜਿੰਨਾ ਚਿਰ ਅਸੀਂ ਡਰ ਕੇ ਨਹੀਂ ਬੋਲਦੇ, ਕਹਿੰਦੇ ਹੁੰਦੇ ਆ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਅਸੀਂ ਉੱਚੇ ਬੋਲ ਬੋਲ ਪੈਂਦੇ ਆ। ਕਈ ਵਾਰੀ ਅਸੀਂ ਆਪਣਾ ਤਾਕਤ ਦਿਖਾਉਣ ਲੱਗ ਜਾਂਦੇ ਹਾਂ ਕਿ ਸਾਡੇ ਅੰਦਰ ਤਾਕਤ ਆ, ਕਿ ਅਸੀਂ ਬੰਦੇ ਵੀ ਮਾਰ ਦਿੰਦੇ ਹਾਂ, ਅਸੀਂ ਕਾਤਲ ਵੀ ਕਰ ਦਿੰਦੇ ਹਾਂ, ਅਸੀਂ ਬਲਾਤਕਾਰ ਵੀ ਕਰ ਦਿੰਦੇ ਹਾਂ, ਅਸੀਂ ਫਲਾਨਾ ਕੁਝ ਵੀ ਕਰ ਦਿੰਦੇ ਹਾਂ। ਕਰ ਦਿੰਦੇ ਹੋ, ਉਹ ਅਕਾਲ ਪੁਰਖ ਰੱਬ ਤਾਂ ਵੇਖ ਰਿਹਾ ਨਾ, ਉਹ ਤਾਂ ਬੈਠਾ ਤਾਂ ਵੇਖੀ ਜਾ ਰਿਹਾ ਨਾ ਸਾਰਾ ਕੁਛ। ਹੁਣ ਢੱਡਰੀ ਵਾਲਾ ਕਹਿੰਦਾ ਮੈਂ ਰੱਬ ਨੂੰ ਨਹੀਂ ਮੰਨਦਾ। ਕਹਿੰਦਾ ਜਦੋਂ ਇਹ ਰਿੰਬਾ ਤੇ ਗੱਡੀ ਗੱਡੀ ਭਜਾ ਕੇ ਆਇਆ ਸੀ, ਜਦੋਂ ਧੁੰਮੇ ਨੇ ਹਮਲਾ ਕੀਤਾ ਸੀ, ਇਹ ਕਹਿੰਦਾ ਮੈਨੂੰ ਵਾਹਿਗੁਰੂ ਨੇ ਬਚਾ ਲਿਆ ਤੇ ਇੱਕ ਮੈਂ ਖੇਤਾਂ 'ਚ ਦੌੜ ਗਿਆ ਤੇ ਉੱਥੇ ਸਕੂਲ ਦੀ ਸ਼ਾਇਦ ਕੋਈ ਬਿਲਡਿੰਗ ਬਣ ਰਹੀ ਸੀ ਤੇ ਉਹਨਾਂ ਨੇ ਬਚਾ ਲਿਆ। ਬਾਅਦ 'ਚ ਕਹਿੰਦਾ ਮੈਂ ਤਾਂ ਵਾਹਿਗੁਰੂ ਕਹੇ ਹੀ ਨਹੀਂ, ਕਹਿੰਦਾ ਮੈਂ ਤਾਂ ਕਹਿੰਦਾ ਮੈਨੂੰ ਤਾਂ ਵਾਹਿਗੁਰੂ ਨੇ ਬਚਾਇਆ ਹੀ ਨਹੀਂ। ਕਹਿੰਦਾ ਵਾਹਿਗੁਰੂ ਕਹਿੰਦਾ ਉਹਨਾਂ ਨੂੰ ਇਹ ਦਲੀਲਾਂ ਦਿੰਦਾ ਸੀ ਵਾਹਿਗੁਰੂ ਦੀਆਂ, ਅਕਾਲ ਪੁਰਖ ਦੀਆਂ, ਕਿ ਵਾਹਿਗੁਰੂ ਨੇ ਉਹਨਾਂ ਨੂੰ ਕਿਉਂ ਨਹੀਂ ਪਿੱਛੇ ਹਟਾਇਆ, ਉਹਨਾਂ ਨੇ ਕਿਉਂ ਮੇਰੇ ਗੋਲੀਆਂ ਮਾਰੀਆਂ। ਵਾਹਿਗੁਰੂ ਦੇ ਵੀ ਭਾਵ ਕਿ ਜਿੰਨਾ ਵੀ ਵਾਹਿਗੁਰੂ ਦੇ ਇਹ ਮਾਇਨੇ ਕੱਢਦਾ ਸੀ, ਉਲਟ ਕੱਢਦਾ ਸੀ। ਨਾ ਇਹਦਾ ਅਰਦਾਸ ਤੇ ਭਰੋਸਾ ਸੀ, ਨਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਸੀ। ਇੱਕ ਲੋਕ ਦਿਖਾਵਾ ਰੱਖਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨੂੰ, ਲੋਕ ਨਮਸਤਕ ਕਰਦੇ ਸੀ, ਮੱਥਾ ਟੇਕਦੇ ਨੇ ਲੋਕ ਸੁਬਾਹ ਸ਼ਾਮ, ਤੇ ਇਹ ਵੀ ਲੋਕਾਂ ਵਜੋਂ ਇੱਕ ਢਕਬੰਜ ਕਰਦਾ ਸੀ। ਪਰ ਜਿਹੜਾ ਇਹਦਾ ਹੰਕਾਰ ਸੀ ਉਹ ਹੈਗਾ ਸੀ ਜਿਹੜਾ ਨੇਕੇ ਨੇ ਗੰਦ ਇਹਦੇ ਜਿਹੜਾ ਖੋਪੜ ਦੇ ਵਿੱਚ ਭਰਿਆ ਹੋਇਆ ਸੀ, ਉਹ ਇਹਦਾ ਅੱਜ ਹੁਣ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਸਾਡਾ ਕਿਸੇ ਢੱਡਰੀਆਂ ਵਾਲਾ ਰੌਲਾ ਨਹੀਂ, ਸਾਡਾ ਕਿਸੇ ਹੋਰ ਨਾਲ ਰੌਲਾ ਨਹੀਂ, ਸਾਡਾ ਸਿਧਾਂਤਕ ਰੌਲਾ ਗਾ। ਸਾਡਾ ਅਸੀਂ ਕਹਿੰਦੇ ਆ ਕਿ ਤੁਸੀਂ ਕੱਪੜੇ ਪਾਉਣੇ ਆ, ਸਾਧ ਬਣਨਾ, ਸੰਤ ਬਣਨਾ, ਸੰਤ ਕਹਾਉਣਾ, ਬਾਬੇ ਕਹਾਉਣੇ ਆ, ਸੱਤ ਰੰਗੇ ਕੱਪੜੇ ਪਾਉਣੇ ਛੱਡ ਦਿਓ। ਕੱਪੜੇ ਮਹਿੰਗੇ ਪਾ ਲਓ, ਜਿੰਨੇ ਮਰਜ਼ੀ ਪਾ ਲਓ। ਤੇ ਉਹਨਾਂ ਹਾਲਾਤਾਂ ਕਿਸੇ ਗਰੀਬ ਦਾ ਲੜਕੀ ਦਾ ਵਿਆਹ ਕੀਤਾ ਹੋਵੇ, ਕਿਸੇ ਲੜਕੀ ਨੂੰ ਦਾਨ ਦਿੱਤਾ ਹੋਵੇ, ਜਾਂ ਕਿਸੇ ਦਾ ਦਵਾਈ ਕਿੰਨੇ ਲੋਕ ਮਰ ਰਹੇ ਹੋਣ, ਕਿਸੇ ਨੂੰ ਰੁਪਈਏ ਦਿੱਤੇ ਹੋਣ, ਤੇ ਜੇਕਰ ਤੈਨੂੰ ਉੱਥੇ ਮਣਾ ਮੂੰਹੀ ਰੁਪਈਆ ਆਉਂਦਾ ਤੇ ਕਹਿੰਦਾ ਅਸੀਂ ਤਾਂ ਰੁਪਈਆ ਲੈਂਦੇ ਨਹੀਂ। ਤੇ ਇਸ ਕਰਕੇ ਜਿਹੜਾ ਹੰਕਾਰ, ਮੈਂ ਪਹਿਲਾਂ ਵੀ ਕਿਹਾ ਹੈਗਾ, ਹੰਕਾਰ ਮਾੜਾ ਹੁੰਦਾ, ਜਿਸ ਵੀ ਬੰਦੇ ਦੇ ਅੰਦਰ ਆ ਜੇ, ਚਾਹੇ ਆਮ ਆ, ਚਾਹੇ ਉਹ ਖਾਸ ਆ, ਚਾਹੇ ਉਹ ਬਾਬਾ, ਚਾਹੇ ਉਹ ਪ੍ਰੈਕਟੀਕਲ ਬੰਦਾ ਕੋਈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖੋ। ਪਰ ਇਹਨਾਂ ਦੇ ਜਿਹੜੇ ਭਗਤ ਨੇ, ਅੰਧੀਆਂ ਭੇਡਾਂ ਨੇ, ਉਹਨਾਂ ਨੇ ਨਹੀਂ ਮੰਨਣਾ, ਉਹ ਨਾ ਮੰਨਣਾ। ਅਸੀਂ ਕਿਸੇ ਦਾ ਮੰਨਣ ਮਨਾਉਣ ਨੂੰ ਕੁਛ ਨਹੀਂ ਲੈਣਾ ਹੈਗਾ। ਅਸੀਂ ਕਹਿੰਦੇ ਹਾਂ ਕਿ ਅਜੇ ਵੀ ਵੇਲਾ ਗਾ, ਗੁਰੂ ਦੇ ਸਿਧਾਂਤਾਂ ਦੇ ਉਲਟ ਨਾ ਚੱਲੋ, ਗੁਰੂ ਦੇ ਉਲਟ ਨਾ ਚੱਲੋ, ਅਜੇ ਵੀ ਵੇਲਾ ਗਾ। ਇਹੀ ਢੱਡਰੀਆਂ ਵਾਲਾ ਸੰਤ ਬਾਬਾ ਜਰਨੈਲ ਸਿੰਘ ਦੀਆਂ ਸਿਫਤਾਂ ਕਰ ਕਰ ਨਹੀਂ ਥੱਕਦਾ ਸੀ। ਗੱਲ ਲੜਾਈ ਧੁੰਮੇ ਨਾਲ ਆ, ਧੁੰਮੇ ਦਾ ਵੀ ਸੰਤ ਭਿੰਡਰਾਂ ਵਾਲੇ ਨਾਲ ਕੀ ਲੈਣ ਦੇਣਾਗਾ।
ਸ਼ਹੀਦ ਹੋਇਆ, ਸੰਤ ਹੋਇਆ, ਫਕੀਰ ਹੋਇਆ, ਗੁਰੂ ਹੋਏ, ਇਹ ਸਾਰਿਆਂ ਦੇ ਸਾਂਝੇ ਆ, ਕਿਸੇ ਨਾਲ ਵਿਤਕਰਾ ਨਹੀਂ। ਕੋਈ ਇਹ ਨਾ ਕਹੇ ਵੀ ਸਾਡਾ ਗੁਰੂ ਆ, ਕੋਈ ਇਹ ਨਾ ਕਹੇ ਕੋਈ ਸਾਡਾ ਸੰਤ ਆ, ਇਹ ਨਾ ਕਹੇ ਕੋਈ ਸਾਡਾ ਸ਼ਹੀਦ ਆ। ਸ਼ਹੀਦ ਗੁਰੂ ਸਾਰਿਆਂ ਦੇ ਸਾਂਝੇ ਹੁੰਦੇ ਆ। ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਵਾਲਿਆਂ ਨੇ ਉਹ ਸਾਕਾ ਰਹਾਇਆ, ਜਿਹੜਾ ਕਿ ਸਦੀਆਂ ਬਾਅਦ ਇੰਦਰਾ ਗਾਂਧੀ ਨੇ ਫੌਜ ਚੜ੍ਹਾ ਕੇ ਆਈ, ਛੇ ਲੱਖ ਦੇ ਕਰੀਬ ਘੇਰਾ ਪਾਇਆ ਤੇ ਦੁਸ਼ਟਾਂ ਦੇ ਜਿਹੜੇ ਦੰਦ ਖੱਟੇ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵਾਪਸ ਭੇਜੇ, ਚੁਣ ਚੁਣ ਕੇ ਢੇਰੀਆਂ ਲਾਈਆਂ। ਤੇ ਕਦੇ ਉਹਨਾਂ ਦਾ ਇਤਿਹਾਸ ਪੜ੍ਹਿਆ ਕਰਦਾ ਸੀ ਤੇ ਪਰ ਉਸ ਤੋਂ ਬਾਅਦ ਸੰਤਾਂ ਦੀ ਗੱਲ ਹੀ ਕਰਨੀ ਛੱਡ ਦਿੱਤੀ। ਇਸ ਕਰਕੇ ਵੀਡੀਓ ਲੰਬੀ ਹੁੰਦੀ ਆ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।